ਫਿਰੋਜ਼ਪੁਰ ਦੇ ਬਾਜ਼ਾਰਾਂ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਜਾ ਰਹੀ ਆ ਲੁੱਟਾਂ ਖੋਹਾਂ ਚੋਰੀਆਂ ਨੂੰ ਲੈ ਕੇ। ਇਹ ਰਿਕਸ਼ੇ ਦੇ ਉੱਪਰ ਪੂਰੇ ਸ਼ਹਿਰ ਵਾਸੀਆਂ ਨੂੰ ਇਕੱਠਾ ਕਰਕੇ ਵਿਚਾਰ ਵਟਾਂਦਰੇ ਦੀ ਗੱਲ ਕੀਤੀ ਜਾ ਰਹੀ ਆ ਕਿ ਲੁੱਟਾਂ ਖੋਹਾਂ ਕਿਉਂ ਵੱਧ ਰਹੀਆਂ ਨੇ, ਇਹਦੇ ਤੇ ਲੋਕ ਵਿਚਾਰ ਚਰਚਾ ਕਰਨਗੇ। ਇਹ ਰਿਕਸ਼ੇ ਦੇ ਮਾਧਿਅਮ ਰਾਹੀਂ ਅਨਾਉਂਸਮੈਂਟ ਕੀਤੀ ਜਾ ਰਹੀ ਆ, ਸੁਣੋ ਤੁਸੀਂ ਆਪ।
ਧਿਆਨ ਦੇ ਨਾਲ ਸੁਣੋ ਜੀ, ਸਾਰੇ ਸ਼ਹਿਰ ਨੂੰ ਵਪਾਰ ਮੰਡਲ ਫਿਰੋਜ਼ਪੁਰ ਵੱਲੋਂ ਇੱਕ ਜ਼ਰੂਰੀ ਸੂਚਨਾ। ਸਾਰੇ ਫਿਰੋਜ਼ਪੁਰ ਸ਼ਹਿਰ ਦੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸ਼ਹਿਰ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ, ਚੋਰੀਆਂ, ਮਾਰ ਕੁੱਟ ਦੀਆਂ ਵੱਧ ਰਹੀਆਂ ਘਟਨਾਵਾਂ, ਜਿਸ ਵਿੱਚ ਦੁਕਾਨਦਾਰਾਂ ਦੇ ਨਾਲ ਨਾਲ ਆਮ ਆਦਮੀ ਵੀ ਪਰੇਸ਼ਾਨ ਹੋ ਰਹੇ ਹਨ। ਇਸ ਵਾਸਤੇ ਦੁਕਾਨਦਾਰਾਂ, ਸਮਾਜਿਕ, ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕੀਤੀ ਜਾਂਦੀ ਹੈ, ਅੱਜ ਸ਼ੁੱਕਰਵਾਰ 26/7/2024 ਸ਼ਾਮ ਦੇ 8 ਵਜੇ ਸ਼੍ਰੀ ਸਨਾਤਨ ਧਰਮ ਮਹਾਵੀਰ ਮੰਦਰ।
ਯਾਨੀ ਕਿ ਅੱਜ ਮੀਟਿੰਗ ਰੱਖੀ ਆ ਫਿਰੋਜ਼ਪੁਰ ਦੇ ਬਾਜ਼ਾਰ ਦੇ ਲੋਕਾਂ ਦੀ ਕਿ ਜਿਹੜੀਆਂ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਚੋਰੀਆਂ ਵੱਧ ਰਹੀਆਂ ਨੇ, ਇਹਨਾਂ ਤੇ ਕਿਵੇਂ ਠੱਲ ਪਾਈ ਜਾਵੇ, ਇਸ ਦੇ ਬਾਬਤ ਇੱਥੇ ਅੱਜ ਮੀਟਿੰਗ ਰੱਖੀ ਗਈ। ਥੋੜੀ ਜਿਹੀ ਆਵਾਜ਼ ਘੱਟ ਕਰ ਦਿਓ। ਬਾਈ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਸਰ।
ਕੀ ਹਾਲਾਤ ਨੇ?
ਸਰ, ਹਾਲਾਤ ਬਹੁਤ ਮਾੜੇ ਆ ਜੀ।
ਮਾੜੇ ਆ?
ਹਾਂਜੀ, ਬਹੁਤ ਜ਼ਿਆਦਾ ਮਾੜੇ ਆ।
ਅੱਛਾ।
ਸਰ, ਮੈਂ ਤੁਹਾਡੀ ਨਿਊਜ਼ ਮੈਂ ਦੇਖਦਾ ਰਹਿੰਦਾ ਮੈਂ।
ਘੱਟ ਕਰ ਦੇ।
Facebook ਤੇ ਤੁਹਾਡੀ ਨਿਊਜ਼ ਬਹੁਤ ਆਂਦੀ।
ਅੱਛਾ, ਨਹੀਂ, ਆ ਜਿਹੜੀ ਅਨਾਉਂਸਮੈਂਟ ਹੁਣ ਕੀਤੀ ਜਾ ਰਹੀ ਬਾਜ਼ਾਰਾਂ 'ਚ, ਇਹ ਅਨਾਉਂਸਮੈਂਟ ਇਸ ਕਰਕੇ ਕੀਤੀ ਜਾ ਰਹੀ ਆ ਵੀ ਲੁੱਟਾਂ ਖੋਹਾਂ ਨੂੰ ਰੋਕਿਆ ਜਾਵੇ?
ਹਾਂਜੀ, ਬਹੁਤ ਰੋਕਿਆ ਜਾਵੇ ਵਗੈਰਾ ਇਹ।
ਮਾੜੇ ਹਾਲਾਤ ਨੇ?
ਬਹੁਤ ਜ਼ਿਆਦਾ।
ਕਿੰਨੀ ਕੁ ਲੁੱਟ ਖੋਹ ਹੁੰਦੀ ਇੱਥੇ?
ਇਹ ਸਰ ਹੁੰਦੀ ਰਹਿੰਦੀ ਹੈ ਵਗੈਰਾ, ਦੂਜੇ ਚੌਥੇ ਦਿਨ ਬਾਅਦ ਹੁੰਦੀ ਰਹਿੰਦੀ ਵਗੈਰਾ।
ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ ਬਾਈ ਜੀ? ਇੱਥੇ ਬਾਜ਼ਾਰ ਦੇ ਹੀ?
ਨਹੀਂ ਨਹੀਂ, ਅਸੀਂ ਮੁਲਤਾਨੀ ਗੇਟ ਦੇ।
ਅੱਛਾ, ਆ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਵੀ ਸਾਰੇ ਲੋਕ ਇਕੱਠੇ ਹੋਣ, ਕੀ ਲੱਗਦਾ ਵੀ ਇਹ ਬੜਾ ਜ਼ਰੂਰੀ ਹੋ ਗਿਆ ਹੁਣ ਇਕੱਠੇ ਹੋਣਾ?
ਸੁਧਾਰ ਹੋਣਾ ਚਾਹੀਦਾ ਫਿਰੋਜ਼ਪੁਰ ਦਾ।
ਅੱਛਾ, ਇੰਨਾ ਹੀ ਵਿਗਾੜ ਹੋ ਗਿਆ ਫਿਰੋਜ਼ਪੁਰ 'ਚ?
ਹਾਂਜੀ।
ਹਾਲਾਤ ਮਾੜੇ ਹੋ ਗਏ ਆ?
ਬਹੁਤ ਜੀ।
ਹੁਣ ਸੁਧਾਰ ਦੀ ਮੰਗ ਕਰਦੇ ਨੇ ਲੋਕ?
ਹਾਂਜੀ, ਚੋਰੀਆਂ ਬਹੁਤ ਹੁੰਦੀਆਂ ਅੱਜ ਕੱਲ੍ਹ ਹੁੰਦੀਆਂ ਵੀ। ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ ਨੇ।
ਅੱਛਾ, ਇੰਨੇ ਮਾੜੇ ਹਾਲਾਤ ਨੇ?
ਬਹੁਤ ਜੀ, ਬਹੁਤ ਬਹੁਤ। ਹਵਾਈ ਅੱਡੇ ਵੀ ਬਹੁਤ ਜ਼ਿਆਦਾ ਮਾੜੇ ਹਾਲ ਹੈ।
ਤਾਂ ਵੇਖ ਲਓ, ਇਹ ਬਾਜ਼ਾਰਾਂ ਦੇ ਹਾਲਾਤ ਨੇ, ਇਹਨਾਂ ਬਾਜ਼ਾਰਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ। ਬਾਈ ਜੀ, ਤੁਸੀਂ ਵੀ ਇੱਥੋਂ ਦੇ ਹੋ ਜੀ?
ਹਾਂਜੀ ਵੀਰ ਜੀ, ਇੱਥੋਂ ਹੈ ਜੀ।
ਆਹ ਅਨਾਉਂਸਮੈਂਟ ਇੱਕ ਕੀਤੀ ਜਾ ਰਹੀ ਵੀ ਬਾਜ਼ਾਰ 'ਚ ਇੱਕ ਮੀਟਿੰਗ ਰੱਖਣੀ ਆ, ਲੁੱਟਾਂ ਖੋਹਾਂ ਨੂੰ ਲੈ ਕੇ ਵੱਧ ਗਈਆਂ ਨੇ।
ਇਹ ਬਹੁਤ ਜ਼ਰੂਰੀ ਜੀ, ਬਹੁਤ ਜ਼ਰੂਰੀ। ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ।
ਅੱਛਾ।
ਅੱਜ ਥੋੜ੍ਹੇ ਦਿਨ ਪਹਿਲਾਂ ਮੈਂ ਘਰੇ ਜਾ ਰਿਹਾ ਸੀਗਾ ਤੇ ਮੈਂ ਘਰ ਦੀ ਗਲੀ ਅੰਦਰ ਐਂਟਰ ਕੀਤਾ ਵਾਂ ਤੇ ਮੇਰਾ ਫੋਨ ਵੱਜਿਆ, ਮੈਂ ਜੇਬ 'ਚ ਫੋਨ ਕੱਢਿਆ ਤੇ ਮੇਰੇ ਨਾਲ ਹੀ ਫੋਨ ਖੋਹ ਕੇ ਲੈ।
ਅੱਜ ਹੀ?
ਅੱਜ ਤੋਂ 8 ਦਿਨ ਪਹਿਲਾਂ ਜੀ।
ਅੱਛਾ, ਖੋਇਆ ਗਿਆ?
ਹਾਂਜੀ, ਖੋਇਆ ਗਿਆ ਜੀ।
ਲੱਭਿਆ ਨਹੀਂ?
ਨਹੀਂ ਨਹੀਂ ਜੀ, ਕੁਛ ਨਹੀਂ ਲੱਭਿਆ ਜੀ।
ਅੱਛਾ ਬਾਈ ਜੀ, ਇਹ ਜਿਹੜੀ ਅੱਜ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਇਕੱਠੇ ਕਰਨ ਦੀ ਗੱਲ ਕਹੀ ਜਾ ਰਹੀ ਵੀ ਲੋਕ ਇਕੱਠੇ ਹੋਣ, ਪਰ ਕੀ ਲੱਗਦਾ ਕਿ ਇਹਦੀ ਹੁਣ ਲੋੜ ਪੈ ਗਈ ਕਿ ਪੁਲਿਸ ਦੇ ਹੱਥੋਂ ਬਾਹਰ ਆ ਕੰਮ?
ਬਹੁਤ ਜ਼ਿਆਦਾ ਮਾੜੇ ਹਾਲਾਤ। ਦੇਖੋ ਜੀ, ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ, ਪੁਲਿਸ ਬਿਲਕੁਲ ਨਾਕਾਮ ਹੈ ਚੋਰਾਂ ਫੜਨ ਵਾਸਤੇ। ਦਿਨ ਦਿਹਾੜੇ ਵੀ ਲੋਕ ਘਰੋਂ ਸੈਰ ਕਰਨ ਤੋਂ ਜਾਣ ਕੇ ਵੀ ਪਰਹੇਜ਼ ਕਰਦੇ ਨੇ, ਸੈਰ ਕਰਨ ਨਾ ਜਾਈਏ, ਕੋਈ ਲੁੱਟ ਖੋਹ ਨਾ ਹੋ ਜਾਵੇ।
ਇੰਨੇ ਮਾੜੇ ਹਾਲਾਤ ਆ?
ਬਹੁਤ ਜ਼ਿਆਦਾ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ। ਇਹ ਸੁਧਾਰ ਦੀ ਬਹੁਤ ਜ਼ਰੂਰਤ ਹੈ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਦਾ ਧਿਆਨ ਦੇਣ ਤੇ ਇਹ ਲੁੱਟਾਂ ਖੋਹਾਂ ਜਲਦ ਤੋਂ ਜਲਦ ਰੋਕਣ ਦੀ ਕੋਸ਼ਿਸ਼ ਕਰਨ।
ਤੇ ਆਹ ਵੇਖ ਲਓ ਤੁਸੀਂ ਕਿ ਬਾਜ਼ਾਰਾਂ ਦੇ ਵਿੱਚ ਅਨਾਉਂਸਮੈਂਟਾਂ ਤੱਕ ਹੋਣ ਲੱਗ ਪਈਆਂ ਨੇ ਕਿ ਲੁੱਟਾਂ ਖੋਹਾਂ ਤੇ ਠੱਲ ਪਾਈ ਜਾਵੇ। ਬਾਜ਼ਾਰਾਂ ਦੇ ਵਿੱਚ ਰਿਕਸ਼ੇ ਤੇ ਸਪੀਕਰ ਲਾ ਕੇ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਆ ਪੂਰੇ ਬਾਜ਼ਾਰ ਦੇ ਲਈ ਕਿ ਇਹ ਬਾਜ਼ਾਰ ਇਕੱਠਾ ਹੋਵੇ, ਸ਼ਹਿਰ ਵਾਸੀ ਇਕੱਠੇ ਹੋਣ ਔਰ ਇਕੱਠੇ ਹੋਣ ਤੋਂ ਬਾਅਦ ਇਹਦੇ ਤੇ ਕੋਈ ਵਿਚਾਰ ਚਰਚਾ ਕੀਤੀ ਜਾਵੇ, ਕਿਉਂ ਲੁੱਟਾਂ ਹੋ ਰਹੀਆਂ ਨੇ, ਇਹਦੇ ਤੇ ਕਿਵੇਂ ਠੱਲ ਪੈ ਸਕਦੀ ਆ। ਇਸ ਪੂਰੇ ਵਿਸ਼ੇ ਤੇ ਇੱਕ ਮੀਟਿੰਗ ਬੈਠਣ ਦੀ ਗੱਲ ਹੋ ਰਹੀ ਆ ਫਿਰੋਜ਼ਪੁਰ ਦੇ ਵਿੱਚ। ਇਹ ਹਾਲਾਤ ਨੇ ਫਿਰੋਜ਼ਪੁਰ ਦੇ, ਅਨਾਉਂਸਮੈਂਟ ਕਰਕੇ ਲੋਕ ਇਕੱਤਰਤਾ ਕਰਨ ਦੀ ਗੱਲ ਕਹਿੰਦੇ ਨਜ਼ਰ ਆ ਰਹੇ ਨੇ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ ਕਿ ਲੁੱਟਾਂ ਖੋਹਾਂ ਕਿਵੇਂ ਬੰਦ ਹੋ ਸਕਦੀਆਂ ਨੇ ਔਰ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਔਰ ਚੋਰ ਨੇ, ਆਖਰਕਾਰ ਇਹ ਕਿਉਂ ਕਰਦੇ ਨੇ? ਮੁੱਖ ਕਾਰਨ ਨਸ਼ਾ ਹੈ ਜਾਂ ਫਿਰ ਕੋਈ ਹੋਰ ਲੱਗਦਾ ਹੈ? ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।